ਤੇਜ਼ ਬਾਰਿਸ਼ ਨੇ ਸ਼ਹਿਰ ਵਿੱਚ ਕੀਤਾ ਪਾਣੀ ਪਾਣੀ ਪ੍ਰਸ਼ਾਸਨ ਸੇ ਪ੍ਰਬੰਧ ਆਦੀ ਖੁੱਲੀ ਪੋਲ ਗੁਰਦਾਸਪੁਰ ਵਿੱਚ ਅੱਜ ਸਵੇਰੇ ਹੋਈ ਤੇਜ਼ ਬਾਰਿਸ਼ ਕਾਰਨ ਗੁਰਦਾਸਪੁਰ ਸ਼ਹਿਰ ਵਿੱਚ ਜਲ ਪਰਾ ਦੀ ਸਥਿਤੀ ਪੈਦਾ ਹੋ ਗਈ ਲਗਭਗ ਹਰ ਰੋਡ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ ਗੀਤਾ ਪਵਨ ਰੋਡ ਬੀਜ ਮਾਰਕੀਟ ਹਨਮਾਨ ਚੌਂਕ ਅੰਡਰ ਬ੍ਰਿਜ ਕਬੂਤਰੀ ਗੇਟ ਸਦਰ ਬਾਜ਼ਾਰ ਜੇਲ ਰੋਡ ਅਤੇ ਤਿਬੜੀ ਰੋਡ ਤੇ ਕਈ ਕਈ ਕੋਟ ਪਾਣੀ ਖੜਾ ਹੋ ਗਿਆ ਤੇ ਤੇਜ਼ੀ ਨਾਲ ਨਿਕਾਸੀ ਨਾ ਹੋਣ ਕਾਰਨ ਕਾਫੀ ਸਮੇਂ ਤੱਕ ਸ਼ਹਿਰ ਨਿਵਾਸੀਆਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਕਈ ਸਰਕਾਰੀ ਇਮਾਰਤਾਂ ਅਤੇ ਦਫ਼ਤਰ ਵੀ ਪਾਣੀ ਵਿੱਚ ਟੁੱਬੇ ਨਜ਼ਰ ਆਏ ਹਾਲਾਂਕਿ بارش ਜਿੰਨਾ ਵਿੱਚ ਜੇਲ੍ਹ ਰੋਡ ਸਥਿਤ ਬਿਜਲੀ ਬੋਰਡ ਦੀ ਪਾਵਰ ਕਲੋਨੀ ਬੀ ਡੀ ਪੀਓ ਦਫ਼ਤਰ ਅਤੇ ਨਹਿਰ ਵੀ ਬਾਗ ਦਾ ਦਫ਼ਤਰ ਸ਼ਾਮਿਲ ਹਨ ਦੱਸ ਦਈਏ ਕਿ ਦੇਰ ਰਾਤੋਂ ਵੀ ਹਲਕੀ ਹਲਕੀ بارش ਸ਼ੁਰੂ ਹੋਣੀ ਸ਼ੁਰੂ ਹੋ ਗਈ ਸੀ ਜੋ ਸਵੇਰੇ ਤੜਕਸਾਰ ਕਾਫੀ ਤੇਜ਼ ਹੋ ਗਈ ਅਤੇ 5 ਵਜੇ ਤੋਂ ਕਰੀਬ 6:30 ਵਜੇ ਤੱਕ ਡੇਢ ਘੰਟਾ ਤੇਜ਼ ਬਾਰਿਸ਼ ਹੋਈ ਜਿਸ ਕਾਰਨ ਸਾਰੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਪਾਣੀ ਪਰ ਗਿਆ ਉਥੇ ਹੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਦੁਕਾਨਦਾਰ ਰਿਸ਼ੀਕਾਂਤ ਜੋਨੀ ਅਤੇ ਰਜਿੰਦਰ ਸਿੰਘ ਸਮੇ ਸਿਰ ਆਪਣੀਆਂ ਦੁਕਾਨਾਂ ਨਹੀਂ ਖੋਲ ਪਾ ਰਹੇ ਜਿਨ੍ਹਾਂ ਨੇ ਨਗਰ ਕੌਂਸਲ ਖਿਲਾਫ ਆਪਣੀ ਪੜਾਸ ਕੱਢੀ ਗੁਰਦਾਸਪੁਰ ਤੋਂ ਪ੍ਰਦੀਪ ਸਿੰਘ ਬੇਦੀ ਦੀ ਖਾਸ ਰਿਪੋਰਟ ਚੁੰਗ ਦੇ ਵਿੱਚ ਖੜੇ ਆ ਸਰ ਇੱਥੇ ਮੇਰੀ ਸ਼ੋਪ ਵੀ ਹੈਗੀ ਆ ਸ਼ੋਪ ਤੇ ਸਾਰਾ بارش ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ بارش ਹੋਈ ਸੀ ਤੇ ਸ਼ਹਿਰ ਗਦਾਸਪੁਰ ਮੇਰੇ ਹਿਸਾਬ ਨਾਲ ਅੱਧਾ ਡੁੱਬ ਗਿਆ ਵਾ ਪਾਣੀ ਦਾ ਨਿਕਾਸ਼ ਕਿਹੇ ਬਣੇ ਨਹੀਂ ਹੈਗਾ ਸਰ ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ ਉਹ ਭਾਏ ਮਿਸ਼ਨ ਕਮਾਉਣ ਵਾਲਾ ਨਾਲਾ ਵਾ ਭਾਏ ਬਾਹਰ ਵਾਲਾ ਨਾਲਾ ਵਾ ਭਾਏ ਉਹ ਮਹਿਰਚੰਦਰ ਰੋਡ ਵਾਲਾ ਨਾਲਾ ਵਾ ਕਿ ਇਹ ਬੰਨੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ ਤੁਸੀਂ ਦੇਖ ਰਹੇ ਹੋ 9:00 ਵਜੇ ਨੇਰਬੜ 9:00 9:00 ਵਜੇ ਵੱਜ ਗਿਆ بارش ਸਵੇਰੇ 5:00 ਵਜੇ ਤੋਂ ਲੈ ਕੇ 6:00 ਵਜੇ ਤੱਕ بارش ਹੋਈ ਆ ਪਰ ਪਾਣੀ ਉਸੇ ਤਰ੍ਹਾਂ ਹੀ ਆ ਕਿ ਇਹ ਬੰਨੇ ਨਿਕਾਸ ਨਹੀਂ ਹੈਗਾ ਤੁਸੀਂ ਦੇਖ ਰਹੇ ਹੋ ਮਾਰਕੀਟ A to Z ਸਾਰੀ ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾڑا ਚੌਂਗ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ ਕਿਉਂਕਿ ਪਾਣੀ ਸਰ ਇਹਨਾਂ ਨਾ ਵਾ ਤੇ ਸਾਡੇ ਕੋ ਆਪਣਾ ਆਪ ਹੀ ਨਹੀਂ ਸਰ ਲੋਤਾ ਜਾਂਦਾ ਪਿਆ ਕਸਟਮਰ ਕਿੱਥੋਂ ਆਣਗੇ ਅਸੀਂ ਦੇਖ ਰਿਹਾ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ ਆਪਣੇ ਬੱਚੇ ਜਿਹੜੇ ਆਪਣੇ ਸਕੂਲੋਂ ਜਾ ਰਹੇ ਆ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਪ੍ਰਸ਼ਾਸਨ ਅਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਦੁਕਾਨਦਾਰਾਂ ਲਈ ਸਰ ਹੈਂਡ ਟੂ ਮOUTH ਹੈਗੇ ਆ ਦੁਕਾਨਾਂ ਬੰਦ ਰਹਿ ਗਈਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਹੈ ਤੇ ਸਰ ਹਾੜਾ ਹੱਤਾ ਸਰਕਲ ਨਹੀਂ ਲੱਲਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਹੀ ਭਰਾ ਤੇ ਖਲੋਤੇ ਆਂ ਔਰ ਪ੍ਰਸ਼ਾਸਨ ਅਗੇ ਮੰਗ ਕਰਦੇ ਆਂ ਕਿ ਇਹਦਾ ਸਰ ਜਲਦ ਤੋਂ ਜਲਦ ਦਾ ਹੱਲ ਕੀਤਾ ਜਾਏ ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਂ ਸਰ ਨੈੱਟ ਦੇਖ ਰਿਹਾ ਸੀ ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ بارشਾਂ ਦੱਸੀਆਂ ਵਾਂ ਔਰ بارشਾਂ ਵੀ ਸਰ ਕੋਈ 80 80 ਤੋਂ 90% بارشਾਂ ਦੱਸੀਆਂ ਵਾਂ ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਜਿੱਸਾ ਕਾਰੋਬਾਰ ਆ ਬਿਲਕੁਲ ਹੀ ਠੱਪ ਹੋ ਜਾਏਗਾ ਪ੍ਰਸ਼ਾਸਨ ਅਗੇ ਆਂਡੀ ਮੰਗਵਾ ਕਿ ਇਹਦੇ ਸ਼ਕਤੀ ਨਾਲ ਸਾਰੇ ਇਰਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲੀਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ ਤੇ ਹੋਣੀ ਚਾਹੀਦੀ ਆ ਤਾਂ ਕਿ ਪਿਪਲ ਸ਼ੋਪ ਆ ਸਰ ਇਹ ਜਦੋਂ ਵੀ ਪਾਣੀ ਆਂਦਾ ਮੇਰਾ ਨਾਮ ਜੋਨੀ ਹੈ ਜੀ ਤੇ ਜਦੋਂ ਵੀ ਇਹ ਕੰਮ ਤੇ ਆਈਦਾ ਤਾਂ ਪਾਣੀ ਹੰਦਾ ਛੁੱਟੀ ਹੋ ਜਾਂਦੀ ਆ ਤਾਂ ਹੀ ਉਹੀ ਧਿਆਰੀ ਲਾ ਕੇ ਖਾਣੀ ਹੁੰਦੀ ਆ ਤੇ ਜੇ ਉਹਨੂੰ ਅਸੀਂ ਵੀ ਕਿਹੜਾ ਦੁਕਾਨ ਦਾ ਖੁੱਲੇ ਤੇ ਫਿਰ ਫਾਇਦਾ ਸਾਡਾ ਵੀ ਸਾਡੀ ਨਾਨਾ ਜੋ ਬਾਈ ਇੱਕ ਤਾਂ ਵੀਰਾਈ ਤੁਹਾਡੇ ਸਾਹਮਣੇ ਦੇਖੋ ਜੇ ਪਾਣੀ ਨਿਕਲੇਗਾ ਤਾਂ ਫੇਰ ਸਾਡੀ ਝੜੀ ਲੱਗੀ ਤੇ ਜੇ ਝੜੀ ਨਾ ਲੱਗੀ ਕਿ ਲੈ ਕਿੱਥੋਂ ਖਾਵਾਂਗੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ ਇਹ ਕਹਿ ਨਹੀਂ ਗੱਲਾਂ ਸਰ ਜੇ ਹੋਏਗਾ ਤਾਂ ਫੇਰ ਪਾਣੀ ਨਿਕਲ ਜਾਂਦਾ ਨਹੀਂ ਤੇ ਇਦਾਂ ਹੀ ਰਹਿਣਾ ਆਪਾਂ ਥੋੜਾ ਬਹੁਤਾ ਪਾਣੀ ਦਾ ਤਾਂ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ ਜੇ ਵੇਖੋ بارش 2 ਘੰਟੇ ਪਈ ਆ ਜੇ ਜ਼ਿਆਦਾ ਥਿਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਭਰ ਗਿਆ ਸਭ ਕੁਝ ਖਰਾਬ ਹੋ ਗਿਆ ਸਾਡਾ ਸਾਰਾ ਜਿੰਨਾ ਵੀ ਪਿਆਰਾ ਸੀ ਕੀ ਹਾਲ ਹੈ ਬਾਰਿਸ਼ ਤੋਂ ਬਾਅਦ ਔਰ ਕੀ ਨਹੀਂ ਸਾਡਾ ਨਾਮ ਕੀ ਦੱਸਾਂਗੇ ਸਾਡੀ ਇੱਥੇ ਆਪਣੀ ਦੁਕਾਨ ਹੈਗੀ ਹੈ ਇਸ ਕਰਮੇ ਤੇ ਇਸ ਰਾਤ ਨੂੰ ਬਾਰਿਸ਼ ਹੋ ਗਈ ਮਾਲ ਇੱਥਾ ਹੋ ਗਿਆ ਬਲੌਕ ਹੋ ਗਿਆ ਵਾ ਦੁਕਾਨ ਵਿੱਚ ਪਾਣੀ ਗਿਆ ਵਾ ਉੱਧੋ ਸਾਡੀ ਫਰਨੀਚਰ ਦੀ ਦੁਕਾਨ ਹੈਗੀ ਹੈ ਜਿਹਨ ਇੱਥੇ ਦਾ ਕੰਮ ਚੱਲਦਾ ਪਿਆ ਵਾ ਤੇ ਸੋਈ ਸਾਡੀ ਵੀ ਫਿਟਿੰਗ ਹੋਣਦੀ ਸੀ ਘੱਟੋ ਘੱਟ 12 13 ਫਲੇਆ ਮੈਕਾ ਸੀ ਸਾਰਾ ਸਾਡਾ ਖਰਾਬ ਹੋ ਗਿਆ ਤੇ ਤੁਸੀਂ ਵੇਖ ਸਕਦੇ ਹੋ ਸਰ ਕਿੰਨੇ ਕਿਨੇ ਫੋਟ ਪਾ ਲਿਆ ਸਰ ਇਹ ਪਾਣੀ ਘੱਟੂ ਘੱਟ 3-4 ਫੋਟ ਦਾ ਪਾਣੀ ਸੀ ਨੁਕਸਾਨ ਕਿੰਨਾ ਹੋਇਆ ਨੁਕਸਾਨ ਸਰ ਮੇਰਾ ਜਿਹੜਾ ਮੋਬਾਈਲ ਸਸੇ ਦਾ ਨੁਕਸਾਨ ਹੈਗਾ ਉਹ 35000 ਦਾ ਨੁਕਸਾਨ ਹੋ ਗਿਆ ਸਰ ਤੇ ਸਾਡੀ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਹੀਟਿੰਗ ਹੁੰਦੀ ਬੀਬੀ ਦੀ ਦੁਕਾਨ ਤੇ ਦੁਕਾਨ ਖਾਲੀ ਹੈਗੀ ਆ ਤੇ ਕਿਤੇ ਵੀ ਹੀਟਿੰਗ ਚੱਲ ਨਹੀਂ ਰਹੀ ਸਰ ਤੇ ਸਗੀਆਂ ਡਿਵਾਈਸਾਂ ਦਾ ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ ਤੇ ਨਾ ਉਹ ਤੋੜਨ ਦੇ ਨਾ ਕੁਝ ਹੋਣ ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਮੈਂ ਸਰ ਅਸੀਂ ਨਗਰ ਕੌਂਸਲ ਬੜੀ ਵਾਰੀ ਆਕੇ ਨਗਰ ਕੌਂਸਲ ਦੇ ਆਂਦੇ ਆਪਣੇ ਸਟਾਫ ਕਰਮਚਾਰੀ ਵੀ ਆਂਦੇ ਆ ਉਹ ਵੀ ਕਰਦੇ ਆ ਪਰ ਕੁਝ ਦੁਕਾਨਦਾਰਾਂ ਦੇ ਸਾਡੇ ਉੱਚੇ ਬਣਾਏ ਹੋਏ ਆ ਚਲੋ ਪਾਣੀ ਮੰਦੇ ਨਹੀਂ ਜਿਹੜਾ ਹੈਗੀ ਤੇ ਉਹ ਤੇ ਨਗਰ ਕੌਂਸਲ ਦਾ ਸਰ ਉਹ ਕੀ ਕਰ ਸਕਦੇ ਲੋ ਜਿੰਨਾ ਕੋਈ ਸਦਾ ਕਹੀ ਜਾਂਦੀ ਆ ਉਹਨਾਂ ਦੀ ਉਹਦੇ ਕਿਉਂ ਸਾਫ਼ ਕਰਦੇ ਆ ਕਿ ਬਾਕੀ ਜਿਹੜੇ ਵੱਡੇ ਦੁਕਾਨਦਾਰਾਂ